ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕੱਲ੍ਹ ਜਿਹੜਾ ਪੰਜਾਬ ਦੇ ਵਿੱਚ ਕਾਫੀ ਮੌਸਮ ਦੇ ਵਿੱਚ ਗੜਬੜੀ ਰਹੀ, ਮੀਂਹ, ਹਨੇਰੀ, ਝੱਖੜ, ਗੜੇਮਾਰੀ ਹੋਈ ਹੈ, ਕਈ ਥਾਵਾਂ ਦੇ ਉੱਤੇ ਨੁਕਸਾਨ ਕਣਕ ਦੀ ਫਸਲ ਦਾ ਹੋਇਆ। ਉਹ ਜਿਹੜਾ 2-4 ਦਿਨਾਂ ਦੇ ਵਿੱਚ ਕਲੀਅਰ ਹੋ ਖੇਤਾਂ ਦੇ ਵਿੱਚ ਕਿਸਾਨ ਵੀਰਾਂ ਨੂੰ ਜਾਂ ਆਪਾਂ ਜਦੋਂ ਚੈੱਕ ਕਰਾਂਗੇ ਕਿ ਇਹਦਾ ਕਿੰਨਾ ਕੁ ਨੁਕਸਾਨ ਗੜੇਮਾਰੀ ਦਾ ਖਾਸ ਤੌਰ 'ਤੇ, ਕਿਉਂਕਿ 2-4 ਦਿਨ ਜਦੋਂ ਧੁੱਪਾਂ ਨਿਕਲਣਗੀਆਂ ਫਿਰ ਕਲੈਰੀਫਾਈ ਹੋ ਜੂ। ਕੁਝ ਜਗ੍ਹਾ 'ਤੇ ਉੱਤੇ ਇਕੱਲਾ ਮੀਂਹ ਪਿਆ, ਮੀਂਹ ਜ਼ਿਆਦਾ ਨਹੀਂ ਹੋਇਆ, ਹਨੇਰੀ ਝੱਖੜ ਸੀਗਾ ਜਾਂ ਜਿਹੜੀ ਗੜੇਮਾਰੀ ਸੀ। ਬਾਕੀ ਥੱਲੇ ਕਮੈਂਟ ਕਰਕੇ ਤੁਸੀਂ ਆਪਦੇ ਏਰੀਏ 'ਚ ਦੱਸ ਸਕਦੇ ਹੋ। ਕੋਈ ਥਾਵਾਂ ਦੇ ਉੱਤੇ ਹੋ ਸਕਦਾ ਮੀਂਹ ਦਰਮਿਆਨਾ ਜਾਂ ਭਾਰੀ ਵੱਲ ਨੂੰ ਗਿਆ ਹੋਵੇ, ਪਰ ਹਲਕਾ ਮੀਂਹ ਦੇਖਣ ਨੂੰ ਮਿਲਿਆ। ਅਤੇ ਕਈ ਥਾਵਾਂ ਦੇ ਉੱਤੇ ਕਣਕਾਂ ਠੀਕ ਖੜ੍ਹੀਆਂ ਨੇ, ਕਈ ਥਾਵਾਂ ਦੇ ਉੱਤੇ ਕਣਕਾਂ ਲੰਬੀਆਂ ਪਈਆਂ ਨੇ, ਕਈ ਥਾਵਾਂ ਦੇ ਉੱਤੇ ਗੜੇਮਾਰੀ ਹੋਈ ਹੈ। ਤਿੰਨ ਤਰ੍ਹਾਂ ਨਾਲ ਫਸਲ ਕਹਿ ਸਕਦੇ ਪ੍ਰਭਾਵਿਤ ਹੋਈ। ਜਿਹੜੀ ਪਹਿਲੀ ਕਣਕ ਹੈ, ਜਿਹੜੀ ਖੜ੍ਹੀ ਹੈ ਕਣਕ ਰਹੀ ਹੈ, ਮੀਂਹ ਪੈ ਗਿਆ, ਉਹ 'ਤੇ ਤਾਂ ਪੋਜ਼ੀਟਿਵ ਇਫੈਕਟ ਹੈ, ਉਹ 'ਤੇ ਵਧੀਆ ਇਫੈਕਟ ਹੋ ਕਿਉਂਕਿ ਟੈਂਪਰੇਚਰ ਡਾਊਨ ਆ ਗਿਆ। ਜਿੰਨਾ 'ਚ ਦਾਣਾ ਭਰ ਰਿਹਾ ਉਹਦਾ ਜਿਹੜਾ ਟਾਈਮ ਪੀਰੀਅਡ ਆ ਉਹ ਵੱਧ ਜੂਗਾ, ਹੌਲੀ ਹੌਲੀ ਪਕਾ ਹੋਊਗਾ ਅਤੇ ਉਹਦਾ ਝਾੜ ਆ ਜਿਹੜਾ ਵਧੀਆ ਰਹੂਗਾ। ਕੁਝ ਕਿਸਾਨ ਵੀਰ ਡਿੱਗੀ ਕਣਕ ਬਾਰੇ ਪੁੱਛ ਰਹੇ ਕਿ ਕਣਕ ਵਿਛ ਗਈ ਹੈ। ਦੇਖੋ ਕਿਸਾਨ ਵੀਰੋ, ਜਿਹੜਾ ਕਣਕ ਵਿਛ ਗਈ ਹੈ, ਪਿਛਲੇ 2-3 ਸਾਲਾਂ 'ਚ ਵੀ ਆਪਾਂ ਦੇਖਿਆ, ਤੁਸੀਂ ਵੀ ਦੇਖਿਆ ਹੋਊਗਾ, ਮੇਰਾ ਤਜਰਬਾ ਹੈ, ਜਿਹੜੀ ਕਣਕ ਡਿੱਗ ਪੈਂਦੀ ਹੈ ਤਾਂ ਉਹਦੇ ਉੱਤੇ ਪਾਣੀ ਨਾ ਉਹਦੇ ਵਿੱਚ ਜ਼ਿਆਦਾ ਖੜ੍ਹੇ ਵੀ ਪਾਣੀ ਦੇ ਵਿੱਚ ਹੀ ਡੁੱਬ ਗਈ ਜਾਂ ਥੱਲੇ ਪਾਣੀ ਲੰਬਾ ਸਮਾਂ ਜਿਹੜਾ 2-4 ਦਿਨ ਖੜ੍ਹਾ ਰਿਹਾ, ਉਹਦੇ ਨਾਲ ਜਿਹੜਾ ਫੰਗਸ ਵਗੈਰਾ ਗਰੋ ਕਰਦੀ ਹੈ, ਉਹਦੇ ਨਾਲ ਜਿਹੜੀਆਂ ਹੈਗੀਆਂ ਰੂਟਸ ਆ ਜਿਹੜੀਆਂ ਉਹ ਜ਼ਮੀਨ ਛੱਡਦੀਆਂ ਨੇ। ਜ਼ਿਆਦਾ ਲੰਬਾ ਟਾਈਮ ਪਾਣੀ ਜਦੋਂ ਖੜ੍ਹਾ ਰਹਿੰਦਾ, ਕਿਉਂਕਿ ਆਕਸੀਜਨ ਮਿਲਦੀ ਨਹੀਂ ਹੈ, ਰੂਟ ਜਿਹੜੀ ਜੜ੍ਹਾਂ ਦੀ ਵੈਸੇ ਏਜਿੰਗ ਹੋ ਰਹੀ ਹੁੰਦੀ ਹੈ, ਉੱਥੇ ਪ੍ਰਭਾਵਿਤ ਪੈਂਦਾ, ਫੰਗਸ ਵਗੈਰਾ ਗਰੋ ਕਰ ਸਕਦੀ। ਪਰ ਜਿੱਥੇ ਖੇਤਾਂ 'ਚ ਪਾਣੀ ਨਹੀਂ ਖੜ੍ਹਾ, ਕਣਕ ਚਾਹੇ ਵਿਛ ਗਈ ਪੂਰੀ, ਟੈਂਪਰੇਚਰ ਡਾਊਨ ਆ ਗਿਆ, ਉਹਦੇ ਵਿੱਚ ਝਾੜ ਨਹੀਂ ਤੁਹਾਡਾ ਘਟੂਗਾ। ਵੱਢਣ ਦੇ ਵਿੱਚ ਤਕਲੀਫ ਜਿਹੜੀ ਦਿੱਕਤ ਹੋ ਸਕਦੀ, ਪਰ ਬਾਕੀ ਜਿਹੜੀ ਜਿਨ੍ਹਾਂ ਦੇ ਵਿੱਚ ਅਜੇ ਸਿੱਟਾ ਅਜੇ ਨਿਕਲ ਹੀ ਰਿਹਾ ਅਤੇ ਉਹ ਵਿਛ ਗਈ, ਉਹ ਜਿਹੜੀ ਆਪਦਾ ਰਿਕਵਰ ਕਰ ਜੂਗੀ। ਜਿਹੜੀ ਦਾਣਾ ਜਿਹਦੇ 'ਚ ਅੱਧਾ ਪਚੱਧਾ ਬਣਿਆ ਹੋਇਆ ਉਹ ਵਿਛ ਗਈ ਆ, ਉਹ ਹੋ ਸਕਦਾ ਵੀ ਪੂਰੀ ਸਿੱਧੀ ਖੜ੍ਹੀ ਨਾ ਹੋ ਸਕੇ, ਪਰ ਉਹਦੇ ਵਿੱਚ ਝਾੜ ਦਾ ਬਹੁਤਾ ਕਸਾਰਾ ਨਹੀਂ ਲੱਗਦਾ। ਜਿੱਥੇ ਗੜੇਮਾਰੀ ਹੋਈ ਹੈ, ਜਿੱਥੇ ਜਿਹੜੀਆਂ ਬੱਲੀਆਂ ਉਹ ਗੜੇ ਭੰਨ ਦਿੰਦੇ, ਉੱਥੇ ਇਫੈਕਟ ਆ ਜਿਹੜਾ ਝਾੜ ਦੇ ਉੱਤੇ ਹੋ ਸਕਦਾ। ਅਤੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੀ ਗੜੇਮਾਰੀ ਕਾਰਨ ਨੁਕਸਾਨ ਦੇ ਜਿਹੜਾ ਆਸਾਰ ਹੈਗੇ, ਬਾਕੀ ਥਾਵਾਂ ਦੇ ਉੱਤੇ ਕਣਕ ਠੀਕ ਖੜ੍ਹੀ ਹੈ, ਵਧੀਆ ਹਾਲਤ 'ਚ ਹੈ, ਟੈਂਪਰੇਚਰ ਲੋ ਆ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ 6-7 ਦਿਨ ਨੇੜੇ ਤੇੜੇ ਜਾਂ 10-11 ਦਿਨ ਨੇੜੇ ਤੇੜੇ ਬੱਦਲਵਾਈ ਜਾਂ ਹਲਕੇ ਕੋਈ ਮਾੜੀ ਮੋਟੀ ਕਾਰਵਾਈ ਕਿਤੇ ਦਿਸ ਸਕਦੀ। ਇਸ ਬੱਦਲਵਾਈ ਦੇ ਦੌਰਾਨ ਆਪਦੀ ਫਸਲ ਦੇ ਵਿੱਚ ਪੀਲੀ ਕੁੰਗੀ ਦਾ ਨਿਰੀਖਣ ਕਰਦੇ ਰਹਿਣਾ। ਚੇਪਾ ਇੱਕ ਵਾਰ ਜਿਹੜਾ ਹੈਗਾ ਰੁਕ ਗਿਆ ਬਿਲਕੁਲ, ਪਰ ਫੰਗਸ ਰੋਗ ਤੋਂ ਜਿੱਥੇ ਖਾਸ ਤੌਰ 'ਤੇ ਕਣਕ ਡਿੱਗੀ ਹੈ ਜਾਂ ਭਾਰੀ ਕਣਕ ਹੈ, ਉੱਥੇ ਆਪਦੀ ਫਸਲ ਦਾ ਨਿਰੀਖਣ ਕਰਦੇ ਰਹੋ। ਉੱਥੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਜ਼ਰੂਰ ਸਪਰੇਅ ਕਰਦੇ ਜਾਂ NPK ਜਿੱਥੇ ਸਪਰੇਅ ਕਰਨ ਵਾਲਾ ਰਹਿੰਦਾ 13-045। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।